ਕੈਲੀਫੋਰਨੀਆ ਦੀ ਹਾਊਸਿੰਗ ਮਾਰਕੀਟ ਜਿਹੜੀ ਆ, ਉਹ ਕ੍ਰੈਸ਼ ਹੋਣ ਜਾ ਰਹੀ। ਜੋ ਘਰ ਇਸ ਟਾਈਮ ਤੇ ਅੱਠ ਅੱਠ ਲੱਖ ਦੇ ਨੇ, ਉਹਨਾਂ ਦੀਆਂ ਕੀਮਤਾਂ ਢਾਈ ਢਾਈ ਤਿੰਨ ਤਿੰਨ ਲੱਖ ਰਹਿ ਜਾਣਗੀਆਂ। ਬੈਂਕਰਪਸੀਜ਼ ਬਹੁਤ ਸਾਰੀਆਂ ਵੱਧ ਸਕਦੀਆਂ ਨੇ। ਫੋਰਕਲੋਜ਼ਰ ਦੇ ਜਿਹੜੇ ਰੇਟ ਆ, ਉਹਨਾਂ ਦੇ ਵਿੱਚ ਬਹੁਤ ਭਾਰੀ ਇਜ਼ਾਫਾ ਹੋਣ ਜਾ ਰਿਹਾ। ਕੈਲੀਫੋਰਨੀਆ ਨੂੰ ਅਗਰ ਅਸੀਂ ਕੰਪੇਅਰ ਕਰੀਏ ਟੈਕਸਸ, ਇੰਡੀਆਨਾ ਵਗੈਰਾ ਸਟੇਟਸ ਦੇ ਨਾਲ, ਤੇ ਬਹੁਤ ਭਾਰੀ ਗਿਣਤੀ ਦੇ ਵਿੱਚ ਮਾਈਗ੍ਰੇਸ਼ਨ ਵੀ ਹੋਈ ਹੈ ਪਿਛਲੇ ਪੰਜਾਂ ਸਾਲਾਂ ਦੇ ਵਿੱਚ, ਲੇਕਿਨ ਉੱਥੇ ਵੀ ਜਿਹੜੇ ਪ੍ਰਾਈਸਿਸ ਆ, ਲਗਭਗ ਪੰਜਾਹ ਪਰਸੈਂਟ ਤੱਕ ਵੀ ਜਿਹੜੇ ਪ੍ਰਾਈਸਿਸ ਜਿਹੜੇ ਸੀ, ਉਹ ਕੱਟ ਆਫ ਹੋ ਚੁੱਕੇ ਆ। ਕੋਵਿਡ ਦਾ ਆਉਣਾ ਇੱਕਦਮ ਮਾਰਕੀਟ ਦੇ ਵਿੱਚ ਇੱਕ ਐਸਾ ਸ਼ੌਕ ਵੇਵ ਆਇਆ ਕਿ ਜਿਹਨੇ ਸਪਲਾਈ ਇੰਨੀ ਕੁ ਜ਼ਿਆਦਾ ਡ੍ਰੌਪ ਕਰ ਦਿੱਤੀ, ਡਿਮਾਂਡ ਜਿਹੜੀ ਆ ਉਹ ਬਹੁਤ ਜ਼ਿਆਦਾ ਸਰਜ ਹੋ ਗਈ ਤੇ ਨਾਲ ਦੇ ਨਾਲ ਕ੍ਰਾਈਸਿਸ ਨੂੰ ਪ੍ਰੀਵੈਂਟ ਕਰਨ ਵਾਸਤੇ ਘਰਾਂ ਦੀਆਂ ਜਿਹੜੀਆਂ ਕੀਮਤਾਂ ਨਾ ਡਿੱਗ ਜਾਣ, ਗਵਰਨਮੈਂਟ ਵੱਲੋਂ, ਫੈਡ ਵੱਲੋਂ ਇੰਟਰਸਟ ਰੇਟ ਜਿਹੜਾ ਵਾ ਉਹ ਕੱਟ ਆਫ ਕਰਕੇ ਤਿੰਨ ਪਰਸੈਂਟ ਤੋਂ ਵੀ ਥੱਲੇ ਲਿਜਾਇਆ ਗਿਆ। ਇਹ ਬਹੁਤ ਗਲਤ ਡਿਸੀਜਨ ਜਿਹੜਾ ਸਾਬਿਤ ਹੋਇਆ। ਰੇਟ ਆਫ ਇੰਟਰਸਟ ਤਿੰਨ ਪਰਸੈਂਟ ਤੋਂ ਥੱਲੇ ਕੀ ਗਏ, ਘਰਾਂ ਦੀਆਂ ਕੀਮਤਾਂ ਤਿੰਨ ਤਿੰਨ ਗੁਣਾ ਅਸਮਾਨੇ ਲੱਗ ਚੁੱਕੀਆਂ ਸਨ। ਹਾਊਸਿੰਗ ਜਿਹੜੀ ਹੈ, ਉਹਨੂੰ ਕੰਟਰੋਲ ਕੌਣ ਕਰ ਰਿਹਾ ਹੈ? ਹਾਊਸਿੰਗ ਨੂੰ ਕੰਟਰੋਲ ਕਰ ਰਿਹਾ ਹੈ ਜਿਹੜੀਆਂ ਤੈਅ ਕਰ ਰਹੀਆਂ ਨੇ ਕਿ ਘਰਾਂ ਦੀਆਂ ਕੀਮਤਾਂ ਕਿੰਨੀਆਂ ਕੁ ਡਿੱਗਣੀਆਂ ਚਾਹੀਦੀਆਂ, ਕਿੰਨੀਆਂ ਕੁ ਚੜ੍ਹਨੀਆਂ ਚਾਹੀਦੀਆਂ। ਸਤਿ ਸ਼੍ਰੀ ਅਕਾਲ ਜੀ। ਕੈਲੀਫੋਰਨੀਆ ਦੀ ਹਾਊਸਿੰਗ ਮਾਰਕੀਟ ਜਿਹੜੀ ਆ, ਉਹ ਕ੍ਰੈਸ਼ ਹੋਣ ਜਾ ਰਹੀ ਹੈ। ਘਰਾਂ ਦੀਆਂ ਪ੍ਰਾਈਸਿਸ ਜਿਹੜੀਆਂ ਨੇ, ਜੋ ਘਰ ਇਸ ਟਾਈਮ ਤੇ ਅੱਠ ਅੱਠ ਲੱਖ ਦੇ ਨੇ, ਉਹਨਾਂ ਦੀਆਂ ਕੀਮਤਾਂ ਢਾਈ ਢਾਈ ਤਿੰਨ ਤਿੰਨ ਲੱਖ ਰਹਿ ਜਾਣਗੀਆਂ। ਬੈਂਕਰਪਸੀਜ਼ ਬਹੁਤ ਸਾਰੀਆਂ ਵੱਧ ਸਕਦੀਆਂ ਨੇ। ਫੋਰਕਲੋਜ਼ਰ ਦੇ ਜਿਹੜੇ ਰੇਟ ਆ, ਉਹਨਾਂ ਦੇ ਵਿੱਚ ਬਹੁਤ ਭਾਰੀ ਇਜ਼ਾਫਾ ਹੋਣ ਜਾ ਰਿਹਾ। ਇਹ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ ਤੇ ਕਿੰਨਾ ਕੁ ਝੂਠ ਹੈ, ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਜ਼ਿਕਰ ਕਰਾਂਗੇ। ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਪਿਛਲੇ ਦਸਾਂ ਸਾਲਾਂ ਦੇ ਵਿੱਚ ਜਿਹੜੀ ਕੈਲੀਫੋਰਨੀਆ ਦੀ ਹਾਊਸਿੰਗ ਮਾਰਕੀਟ ਹੈ, ਉਹਦੇ 'ਚ ਕਿਸ ਤਰੀਕੇ ਨਾਲ ਬਦਲਾਵ ਆਏ ਨੇ, ਉਹਨੂੰ ਇੱਕ ਸਰਲ ਸ਼ਬਦਾਂ ਦੇ ਵਿੱਚ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਦੋਸਤੋ, ਮੈਂ ਤੁਹਾਨੂੰ ਬਹੁਤੇ ਨੰਬਰਸ ਦੇ ਵਿੱਚ ਨਹੀਂ ਉਲਝਾਵਾਂਗਾ, ਸੋ that ਇੱਕ ਸਿੰਪਲ ਮੈਸੇਜ ਦੇ ਰਾਹੀਂ ਇੱਕ ਜਿਹੜੀ ਕੈਲੀਫੋਰਨੀਆ ਦੀ ਹਾਊਸਿੰਗ ਆ ਨਾ, ਉਹਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਜਿਹੜੀ ਹੈ ਮੈਂ ਜ਼ਰੂਰ ਕਰਾਂਗਾ ਆਪਣੇ ਐਕਸਪੀਰੀਅੰਸ ਦੇ ਬਿਹਾਫ ਤੇ। ਦੋਸਤੋ, ਗੱਲ ਸ਼ੁਰੂ ਹੁੰਦੀ ਆ ਦੋ ਹਜ਼ਾਰ ਅੱਠ ਨੌਂ ਦੀ ਰਿਸੈਸ਼ਨ ਖਤਮ ਹੋਣ ਤੋਂ ਬਾਅਦ। ਸਾਰੇ ਜਾਣਦੇ ਹਨ ਕਿ ਦੋ ਹਜ਼ਾਰ ਅੱਠ ਨੌਂ ਦੀ ਰਿਸੈਸ਼ਨ ਤੋਂ ਬਾਅਦ ਜ਼ਿਆਦਾਤਰ ਜਿਹੜਾ ਮੌਰਗੇਜ ਪ੍ਰੋਡਕਟ ਜਿਹੜਾ ਫੇਮਸ ਹੋਇਆ ਸੀ, ਉਹ ਤੀਹ ਈਅਰ ਫਿਕਸ ਮੌਰਗੇਜ ਦਾ ਹੋਇਆ, ਜਿਹੜੇ ਆਮ ਤੌਰ ਤੇ ਇੰਟਰਸਟ ਰੇਟ ਸੀ ਉਹ ਚਾਰ ਤੋਂ ਪੰਜ ਪਰਸੈਂਟ ਦੇ ਵਿੱਚ ਰਿਹਾ ਕਰਦੇ ਸੀ। ਹਾਊਸਿੰਗ ਮਾਰਕੀਟ ਕੈਲੀਫੋਰਨੀਆ ਦੇ ਵਿੱਚ ਜੇ ਅਸੀਂ ਗੱਲ ਕਰੀਏ ਸੈਂਟਰਲ ਵੈਲੀ, ਸੈਂਟਰਲ ਵੈਲੀ ਬੇਕਰਸਫੀਲਡ ਏਰੀਆ ਤੋਂ ਲੈ ਕੇ ਚਾਹੇ ਉਹ ਸੈਕਰਾਮੈਂਟੋ ਤੱਕ ਚੱਲ ਜਾਈਏ, ਟ੍ਰੇਸੀ, ਮਾਊਂਟਨ ਹਾਊਸ, ਮੋਡੈਸਟੋ, ਇਹਨਾਂ ਏਰੀਆਜ਼ ਦੀ ਖਾਸ ਕਰਕੇ ਅੱਜ ਇਸ ਟੌਪਿਕ ਦੇ ਵਿੱਚ ਗੱਲ ਕਰਾਂਗੇ। ਜ਼ਿਆਦਾਤਰ ਮੀਡੀਅਨ ਹਾਊਸਹੋਲਡ ਦੀ ਜਿਹੜੀ ਕੀਮਤ ਆ, ਉਹ ਦੋ ਤੋਂ ਤਿੰਨ ਲੱਖ ਦੇ ਵਿੱਚ ਵਿੱਚ ਅਠਾਈ ਸੌ ਤੋਂ ਬੱਤੀ ਸੌ ਸਕੁਅਰ ਫੁੱਟ ਦਾ ਘਰ ਆਉਂਦਾ ਹੁੰਦਾ ਸੀ। ਹੁਣ ਗੱਲ ਕਰੀਏ ਕਿ ਕੋਵਿਡ ਤੋਂ ਐਗਜ਼ੈਕਟਲੀ ਸਾਲ ਦੋ ਸਾਲ ਪਹਿਲਾਂ ਦੀ ਕੀ ਸਿਚੁਏਸ਼ਨ ਸੀ। ਕੋਵਿਡ ਸ਼ੁਰੂ ਹੋਣ ਤੋਂ ਵੀ ਦੋ ਸਾਲ ਪਹਿਲਾਂ ਜਿਹੜੇ ਮੀਡੀਅਨ ਹਾਊਸਹੋਲਡ ਦੇ ਜਿਹੜੇ ਪ੍ਰਾਈਸਸ ਸੀ ਕੈਲੀਫੋਰਨੀਆ ਦੇ ਵਿੱਚ, ਜਿਹੜੇ ਦੋ ਤੋਂ ਤਿੰਨ ਲੱਖ ਹੋਇਆ ਕਰਦੇ ਸੀ, ਉਹ ਆਲਰੇਡੀ ਚਾਰ ਤੋਂ ਛੇ ਲੱਖ ਦੀ ਰੇਂਜ ਦੇ ਵਿੱਚ ਪਹੁੰਚ ਚੁੱਕੇ ਸਨ। ਜੇ ਇੰਟਰਸਟ ਰੇਟ ਦੀ ਗੱਲ ਕਰੀਏ ਤੇ ਇੰਟਰਸਟ ਰੇਟ ਅਜੇ ਵੀ ਪੰਜ ਪਰਸੈਂਟ ਤੋਂ ਥੱਲੇ ਹੀ ਖਲੋਤਾ ਹੋਇਆ ਸੀ। ਹੁਣ ਚੇਂਜ ਆਇਆ ਤੇ ਆਇਆ ਕਿੱਥੋਂ? ਕੋਵਿਡ ਦਾ ਆਉਣਾ ਇੱਕਦਮ ਮਾਰਕੀਟ ਦੇ ਵਿੱਚ ਇੱਕ ਐਸਾ ਸ਼ੌਕ ਵੇਵ ਆਇਆ ਕਿ ਜਿਹਨੇ ਸਪਲਾਈ ਇੰਨੀ ਕੁ ਜ਼ਿਆਦਾ ਡ੍ਰੌਪ ਕਰ ਦਿੱਤੀ, ਡਿਮਾਂਡ ਜਿਹੜੀ ਆ ਉਹ ਬਹੁਤ ਜ਼ਿਆਦਾ ਸਰਜ ਹੋ ਗਈ, ਤੇ ਨਾਲ ਦੇ ਨਾਲ ਇਹ ਚੀਜ਼ ਨੂੰ ਪ੍ਰੀਵੈਂਟ ਕਰਨ ਵਾਸਤੇ, ਕ੍ਰਾਈਸਿਸ ਨੂੰ ਪ੍ਰੀਵੈਂਟ ਕਰਨ ਵਾਸਤੇ, ਘਰਾਂ ਦੀਆਂ ਜਿਹੜੀਆਂ ਕੀਮਤਾਂ ਨਾ ਡਿੱਗ ਜਾਣ, ਗਵਰਨਮੈਂਟ ਵੱਲੋਂ, ਫੈਡ ਵੱਲੋਂ ਇੰਟਰਸਟ ਰੇਟ ਜਿਹੜਾ ਵਾ ਉਹ ਕੱਟ ਆਫ ਕਰਕੇ ਤਿੰਨ ਪਰਸੈਂਟ ਤੋਂ ਵੀ ਥੱਲੇ ਲਿਜਾਇਆ ਗਿਆ, ਜੋ ਕਿ ਅੱਜ ਦੀ ਤਰੀਕ ਦੇ ਵਿੱਚ ਗੱਲ ਅਗਰ ਕਰੀਏ ਉਸ ਚੀਜ਼ ਦੀ, ਮੈਨੂੰ ਲੱਗਦਾ ਕਿ ਇਹ ਬਹੁਤ ਗਲਤ ਡਿਸੀਜਨ ਜਿਹੜਾ ਸਾਬਿਤ ਹੋਇਆ। ਰੇਟ ਆਫ ਇੰਟਰਸਟ ਤਿੰਨ ਪਰਸੈਂਟ ਤੋਂ ਥੱਲੇ ਕੀ ਗਏ, ਘਰਾਂ ਦੀਆਂ ਕੀਮਤਾਂ ਤਿੰਨ ਤਿੰਨ ਗੁਣਾ ਅਸਮਾਨੇ ਲੱਗ ਚੁੱਕੀਆਂ ਸਨ। ਜਿਹੜੇ ਸ਼ਹਿਰ ਦੇ ਵਾਸੀ ਜਿਹੜੇ ਸ਼ਹਿਰ ਦੇ ਵਿੱਚ ਰਹਿ ਰਹੇ ਸਨ, ਉਹ ਉਹੀ ਸ਼ਹਿਰ ਦੇ ਵਿੱਚ ਘਰ ਜਿਹੜਾ ਸੀ ਨਹੀਂ ਲੈ ਸਕਦੇ ਸਨ। ਕਿਵੇਂ ਹੋ ਸਕਦਾ ਸੀ? ਜਿਨ੍ਹਾਂ ਦੀਆਂ ਘਰਾਂ ਦੀਆਂ ਕੀਮਤਾਂ ਵੇਖੋ, ਜਿਹੜੇ ਤੇ ਔਨ ਕਰਦੇ ਸੀ ਪ੍ਰਾਪਰਟੀ, ਜਿਨ੍ਹਾਂ ਨੇ ਰੀਫਾਈਨੈਂਸ ਵੀ ਘਰ ਕਰ ਲਏ, ਉਹਨਾਂ ਲਈ ਤੇ ਠੀਕ ਰਿਹਾ, ਪਰ ਨਵੇਂ ਜਿਹੜੇ ਉਹ ਘਰ ਲੈਣ ਦੇ ਚਾਹਵਾਨ ਸੀ ਸੈਂਟਰਲ ਵੈਲੀ ਦੇ ਵਿੱਚ, ਤਿੰਨ ਤਿੰਨ ਗੁਣਾ ਕੀਮਤਾਂ ਤੇ ਜਦੋਂ ਇੰਨੀਆਂ ਬਿਡ ਲੱਗਣੀਆਂ ਤੇ ਬਿਲਡਰਾਂ ਦੇ ਆਫਿਸਿਸ ਦੇ ਬਾਹਰ ਲਾਈਨਾਂ ਲੰਮੀਆਂ ਲੱਗ ਜਾਣੀਆਂ, ਇੱਕ ਬੜਾ ਚੈਲੰਜਿੰਗ ਮਾਹੌਲ ਬਣ ਗਿਆ ਹੋਇਆ ਸੀ। ਖੈਰ, ਇਹ ਵੀ ਕ੍ਰਾਈਸਿਸ ਕਿੰਨੀ ਕੁ ਦੇਰ ਰਹਿੰਦਾ, ਇਹ ਵੀ ਤੇ ਇੱਕ ਨਾ ਇੱਕ ਦਿਨ ਤੇ ਢਲਣਾ ਹੀ ਸੀ। ਸਾਲ ਆਇਆ ਦੋ ਹਜ਼ਾਰ ਬਾਈ, ਇੰਟਰਸਟ ਰੇਟ ਜਿਹੜੇ ਆ ਉਹਨਾਂ ਦੀ ਦਰ ਵਧਣੀ ਫੇਰ ਸ਼ੁਰੂ ਹੋ ਗਈ। ਜਿਹੜੇ ਵਿਆਜਾਂ ਦੀ ਦਰ ਤਿੰਨ ਪਰਸੈਂਟ ਤੋਂ ਘੱਟ ਸੀ, ਉਹ ਹੁਣ ਵੱਧਦੀ ਵੱਧਦੀ ਪੰਜ, ਪੰਜ ਤੋਂ ਟੱਪਦੀ ਛੇ ਤੇ ਛੇ ਤੋਂ ਵੀ ਟੱਪਦੀ ਟੱਪਦੀ ਸੱਤ ਤੋਂ ਵੀ ਤਾਂਹ ਚਲੀ ਗਈ। ਪਰ ਜੇ ਹੀ ਗੱਲ ਕਰੀਏ real estate ਦੀ, ਉਸ ਸਮੇਂ ਦੇ ਦਰਮਿਆਨ real estate ਤੇ ਅਜੇ ਵੀ ਟਸ ਤੋਂ ਮਸ ਹੁੰਦੀ ਨਜ਼ਰ ਨਹੀਂ ਸੀ ਆ ਰਹੀ ਦੋ ਹਜ਼ਾਰ ਬਾਈ ਤੇਈ ਤੱਕ ਵੀ। ਫਰਕ ਕਦੋਂ ਐਕਚੁਅਲ ਚ ਪੈਣਾ ਸ਼ੁਰੂ ਹੋਇਆ ਔਰ ਐਕਚੁਅਲੀ ਦੇ ਵਿੱਚ ਜਿਹੜਾ ਫਰਕ ਪਿਆ ਵੀ ਆ ਕਿ ਨਹੀਂ ਪਿਆ, ਇਹਦੇ ਤੇ ਵੀ ਇੱਕ ਗੌਰ ਕਰਨ ਵਾਲੀ ਗੱਲ ਹੈ। ਹੁਣ ਜੇ ਗੱਲ ਕਰੀਏ ਕਿ ਇਸ ਟਾਈਮ ਤੇ ਕੈਲੀਫੋਰਨੀਆ ਦੀ ਜਿਹੜੀ ਹਾਊਸਿੰਗ ਮਾਰਕੀਟ ਆ, ਉਹਨੂੰ ਕੰਟਰੋਲ ਕੌਣ ਕਰ ਰਿਹਾ? ਦੋਸਤੋ, ਇਹ ਖਾਸ ਪੁਆਇੰਟ ਹੈ ਨੋਟ ਕਰਨ ਵਾਲਾ ਕਿ ਹਾਊਸਿੰਗ ਜਿਹੜੀ ਹੈ ਉਹਨੂੰ ਕੰਟਰੋਲ ਕੌਣ ਕਰ ਰਿਹਾ ਹੈ। ਹਾਊਸਿੰਗ ਨੂੰ ਕੰਟਰੋਲ ਕਰ ਰਿਹਾ ਬਿਲਡਰ, ਹਾਊਸਿੰਗ ਨੂੰ ਕੰਟਰੋਲ ਕਰ ਰਿਹਾ ਹੈ ਬਿਗ ਕਾਰਪੋਰੇਟ, ਹਾਊਸਿੰਗ ਨੂੰ ਜਿਹੜੇ ਕੰਟਰੋਲ ਬਿਗ ਫਿਸ਼ ਕਰ ਰਹੀਆਂ ਨੇ, ਜਿਹੜੀਆਂ ਇਸ ਟਾਈਮ ਦੇ ਉੱਪਰ ਤੈਅ ਕਰ ਰਹੀਆਂ ਨੇ ਕਿ ਘਰਾਂ ਦੀਆਂ ਕੀਮਤਾਂ ਕਿੰਨੀਆਂ ਕੁ ਡਿੱਗਣੀਆਂ ਚਾਹੀਦੀਆਂ, ਕਿੰਨੀਆਂ ਕੁ ਚੜ੍ਹਨੀਆਂ ਚਾਹੀਦੀਆਂ ਨੇ। ਜੇ ਗੱਲ ਕਰੀਏ ਇੰਟਰਸਟ ਰੇਟ ਦੀ, ਜੇ ਅੱਜ ਅਸੀਂ ਅੱਜ ਦੀ ਡੇਟ ਦੇ ਵਿੱਚ ਇੱਕ ਛੋਟੀ ਜਿਹੀ ਐਗਜ਼ਾਮਪਲ ਲਾ ਕੇ ਚੱਲਦੇ ਹਾਂ, ਬਿਲਡਰਸ ਜਿਹੜੇ ਘਰ ਨੌ ਨੌ ਲੱਖ ਦੇ ਵੇਚ ਰਹੇ ਸਨ, ਅੱਜ ਉਹੀ ਘਰ ਸਾਢੇ ਸੱਤ, ਸੱਤ, ਜੇ ਕਹੀਏ ਦੋ ਢਾਈ ਲੱਖ ਦਾ ਡਿਫਰੈਂਸ ਤੇ ਆਫ ਕੋਰਸ ਪਿਆ ਹੀ ਹੈ ਉਹਨਾਂ ਘਰਾਂ ਨੂੰ ਵੀ। ਹੁਣ ਬਿਲਡਰ ਜਿਹੜੇ ਆ, ਜੇ ਸੱਤ ਲੱਖ ਦਾ ਘਰ ਵੀ ਜੇ ਤੁਸੀਂ ਮਾਰਕੀਟ ਦੇ ਵਿੱਚ ਪੰਜ ਪਰਸੈਂਟ ਡਾਊਨ ਦੇ ਕੇ ਤੇ ਬਿਲਡਰ ਤੋਂ ਤੁਸੀਂ ਆ ਪ੍ਰਮੋਸ਼ਨਲ ਜਿਹੜੀਆਂ ਆਫਰਸ ਚੱਲ ਰਹੀਆਂ ਨੇ ਅੱਜ ਕੱਲ੍ਹ, ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਰੀਅਲਟਰਸ ਇਸ ਚੀਜ਼ ਨੂੰ ਪ੍ਰਮੋਟ ਕਰਦੇ ਨਜ਼ਰ ਆਉਂਦੇ ਨੇ ਕਿ ਤੁਸੀਂ ਫਸਟ ਈਅਰ ਦੋ ਪੁਆਇੰਟ ਸੱਤ ਪੰਜ, ਸੈਕੰਡ ਈਅਰ ਤਿੰਨ ਪੁਆਇੰਟ ਸੱਤ ਪੰਜ ਤੇ ਫਿਰ ਫਾਈਨਲ ਈਅਰ ਜਿਹੜਾ ਵਾ ਚਾਰ ਪੁਆਇੰਟ ਸੱਤ ਪੰਜ, ਜਾਂ ਇਹਦੇ ਨਾਲ ਰਲਦੀਆਂ ਮਿਲਦੀਆਂ ਸੱਤ ਈਅਰ ਆਰਮ ਮਾਰਗੇਜ ਜਾਂ ਤੀਹ ਈਅਰ ਫਿਕਸ ਵੀ ਜਿਹੜਾ ਚਾਰ ਪੁਆਇੰਟ ਨੌਂ ਨੌਂ ਦੇ ਉੱਪਰ ਤੁਸੀਂ ਅਗਰ ਗੱਲ ਕਰਦੇ ਹੋ ਕਿ ਇਹ ਇੰਟਰਸਟ ਰੇਟ ਦੇ ਨਾਲ ਕੁਆਲੀਫਾਈ ਕਰਨ ਤੋਂ ਬਾਅਦ ਸ਼ਾਇਦ ਤੁਹਾਡੇ ਜਿਹੜੀ ਆ ਉਹ ਕੋਈ ਬਹੁਤਾ ਵੱਡਾ ਮੁਨਾਫਾ ਨਜ਼ਰ ਆਉਂਦਾ ਹੋਏਗਾ। ਇਹ ਵੀ ਕਿਤੇ ਨਾ ਕਿਤੇ ਇਹ ਵਹਿਮ ਕੱਢ ਦਈਏ ਤੇ ਜੇ ਤੁਸੀਂ ਡਾਊਨ ਪੇਮੈਂਟ ਅੱਜ ਦੀ ਡੇਟ ਦੇ ਵਿੱਚ ਪੰਜ ਪਰਸੈਂਟ ਹੀ ਦਿੰਦੇ ਹੋ, ਫਿਰ ਵੀ ਤੁਹਾਡੀ ਜਿਹੜੀ ਘਰ ਦੀ ਕੀਮਤ, ਮੀਡੀਅਨ ਹਾਊਸ ਹੋਲਡ ਦੀ ਜਿਹੜੀ ਮੰਥਲੀ ਮਾਰਗੇਜ ਆ, ਉਹ ਪੰਜ ਹਜ਼ਾਰ ਡਾਲਰ ਦੇ ਲਾਗੇ ਬੰਨੇ ਟੱਚ ਕਰ ਰਹੀ ਹੈ, ਜੋ ਕਿ ਕੋਵਿਡ ਤੋਂ ਪਹਿਲਾਂ ਚਾਰ ਤੋਂ ਪੰਜ ਪਰਸੈਂਟ ਇੰਟਰਸਟ ਰੇਟ ਹੋਣ ਦੇ ਬਾਵਜੂਦ ਮਹਿਜ਼ ਤਿੰਨ ਹਜ਼ਾਰ ਡਾਲਰ ਦੇ ਆਸ-ਪਾਸ ਹੋਇਆ ਕਰਦੀ ਸੀ। ਸੋ ਦੋਸਤੋ, ਅਸੀਂ ਜੇ ਗੱਲ ਕਰੀਏ ਇੰਟਰਸਟ ਰੇਟ ਡ੍ਰੌਪ ਦੇ ਨਾਲ ਜੇ ਕੋਈ ਚੇਂਜਸ ਆਉਣ ਵਾਲੇ ਨੇ ਕੈਲੀਫੋਰਨੀਆ ਦੇ ਵਿੱਚ, ਇਹ ਵੀ ਭੁਲੇਖਾ ਕੱਢ ਦੇਣਾ ਚਾਹੀਦਾ ਵਾ, ਕਿਉਂਕਿ ਜਿਵੇਂ ਜਿਵੇਂ ਫੈਡਰਲ ਵੱਲੋਂ ਇੰਟਰਸਟ ਰੇਟ ਕੱਟ ਆਫ ਕਰਨ ਦੀ ਜਿਹੜੀ ਨੀਤੀ ਆ ਉਹ ਸ਼ੁਰੂ ਕੀਤੀ ਜਾਊਗੀ, ਉਵੇਂ ਉਵੇਂ ਮਾਰਕੀਟ ਦੇ ਵਿੱਚ ਡਿਮਾਂਡ ਦਾ ਜਿਹੜਾ ਚੱਕਾ ਵਾ ਨਾ, ਉਹ ਫੇਰ ਤੁਰਦਾ ਚੱਲਦਾ ਨਜ਼ਰ ਆਊਗਾ। ਹੁਣ ਮੈਂ ਇੱਥੇ ਇੱਕ ਚੀਜ਼ ਹੋਰ ਤੁਹਾਡੀ ਨਾ ਅਟੈਂਸ਼ਨ ਦੇ ਵਿੱਚ ਲਿਆਉਣਾ ਚਾਹੁੰਦਾ, ਇਹ ਗੱਲ ਗੌਰ ਨਾਲ ਪਲੀਜ਼ ਸੁਣਿਓ, ਇਹ ਬਹੁਤ ਜ਼ਰੂਰੀ ਆ। ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਬਿਲਡਰ ਆ ਉਹ ਮਾਰਕੀਟ ਨੂੰ ਕਿਵੇਂ ਕੰਟਰੋਲ ਕਰ ਰਹੇ ਆ। ਲੈਟਸ ਸੇ ਦੋ ਘਰ ਸਿਮਿਲਰ ਮਾਰਕੀਟ ਦੇ ਵਿੱਚ ਸੇਲ ਤੇ ਲੱਗੇ ਹੋਏ ਨੇ। ਇੱਕ ਘਰ ਜਿਹੜਾ ਵਾ ਰੀਸੇਲ ਤੇ ਇੱਕ ਆਮ ਪਰਸਨ ਵੱਲੋਂ ਇੱਕ ਘਰ ਆਪਣਾ ਸੇਲ ਤੇ ਲਾਇਆ ਗਿਆ, ਉਹਦੀ ਕੀਮਤ ਜਿਹੜੀ ਹੈਗੀ ਆ ਸਾਢੇ ਸੱਤ ਲੱਖ ਹੈ, ਲਗਭਗ ਕਹਿ ਲਓ ਕਿ ਇਹ ਘਰ ਜਿਹੜਾ ਵਾ ਚੌਵੀ ਪੱਚੀ ਸੌ ਛੱਬੀ ਸੌ ਸਕੁਅਰ ਫੁੱਟ ਹੈ। ਦੂਜੇ ਬੰਨੇ ਸੇਮ ਘਰ ਬਿਲਡਰ ਆਫਰ ਕਰ ਰਿਹਾ ਹੈ ਤਕਰੀਬਨ ਸਵਾ ਸੱਤ ਲੱਖ ਦੇ ਵਿੱਚ, ਜਾਂ ਥੋੜਾ ਬਹੁਤ ਪਲੱਸ ਮਾਈਨਸ ਕਰ ਸਕਦੇ ਹਾਂ। ਹੁਣ ਬਿਲਡਰ ਜਿਹੜਾ ਹੈ ਉਹ ਇਹੀ ਘਰ ਨੂੰ ਪ੍ਰਮੋਸ਼ਨਲ ਆਫਰਸ ਦੇ ਅੰਡਰ ਤੁਹਾਨੂੰ ਇੰਟਰਸਟ ਰੇਟ ਜਿਹੜੇ ਆ ਤਿੰਨ ਪੁਆਇੰਟ ਨੌਂ, ਤਿੰਨ ਪੁਆਇੰਟ ਸੱਤ ਪੰਜ ਜਾਂ ਵਗੈਰਾ ਵਗੈਰਾ ਇੰਟਰਸਟ ਰੇਟ ਨਾਲ ਆਫਰ ਕਰਦਾ ਹੋਇਆ ਤੁਹਾਨੂੰ ਵੀਹ ਵੀਹ ਪੱਚੀ ਪੱਚੀ ਹਜ਼ਾਰ ਡਾਲਰ ਕਲੋਜ਼ਿੰਗ ਕਾਸਟ ਵੀ ਆਫਰ ਕਰ ਰਿਹਾ। ਹੁਣ ਫਰਕ ਇੱਥੇ ਇਹ ਆ ਜਾਂਦਾ ਕਿ ਜਿਹੜਾ ਬੰਦਾ ਆਪਣਾ ਘਰ ਸਵਾ ਸੱਤ ਦਾ ਵੇਚ ਰਿਹਾ, ਉਹਦੇ ਕੋਲ ਇੰਨਾ ਰੂਮ ਨਹੀਂ ਹੈਗਾ ਇੰਨਾ ਨੈਗੋਸ਼ੀਏਟ ਕਰਨ ਦਾ, ਕਿਉਂਕਿ ਉਹਦਾ ਲੋਨ ਵੀ ਆਊਟਸਟੈਂਡਿੰਗ ਖੜਾ ਹੋਏਗਾ ਛੇ ਲੱਖ ਦੇ ਅਰਾਊਂਡ। ਅਸੀਂ ਮੈਜੋਰਿਟੀ ਦੀ ਗੱਲ ਕਰਦੇ ਹਾਂ। ਹੁਣ ਜੇ ਉਹ ਇੰਨੇ ਜ਼ਿਆਦਾ ਪ੍ਰੋਮੋਸ਼ਨਸ ਆਫਰ ਆਮ ਸੈਲਰ ਵੱਲੋਂ ਤੇ ਆ ਨਹੀਂ ਸਕਦੇ। ਹਾਲਾਂਕਿ ਜੇ ਬਿਲਡਰ ਦੀ ਗੱਲ ਕਰੀਏ ਤੇ ਬਿਲਡਰ ਇਹ ਚੀਜ਼ ਦੇ ਵਿੱਚ ਤਕਰੀਬਨ ਤਕਰੀਬਨ ਪੰਜਾਹ ਹਜ਼ਾਰ ਡਾਲਰ ਤੋਂ ਲੈ ਕੇ ਲੱਖ ਲੱਖ ਡਾਲਰ ਤੱਕ ਨੈਗੋਸ਼ੀਏਸ਼ਨ ਇਹਦੇ ਅੰਡਰ ਹੋ ਰਹੀ ਆ, ਜਦ ਕਿ ਜਿਹੜੀ ਰੀਅਲ ਵੈਲਿਊ ਆ ਪ੍ਰਾਪਰਟੀ ਦੀ ਉਹਨੂੰ ਉਹ ਟਸ ਤੋਂ ਮਸ ਨਹੀਂ ਹੋਣ ਦੇ ਹੋਣ ਦੇ ਰਿਹਾ। ਜੇ ਅਸੀਂ ਰੀਅਲ ਵੈਲਿਊ ਦੀ ਗੱਲ ਕਰੀਏ ਕਿ ਉਹ ਸਵਾ ਸੱਤ ਦਾ ਜਿਹੜਾ ਘਰ ਵੇਚ ਰਿਹਾ ਬਿਲਡਰ, ਉਹਦੇ ਵਿੱਚ ਜੇ ਤੁਹਾਨੂੰ ਉਹ ਪ੍ਰਮੋਸ਼ਨਲ ਆਫਰ ਦਿੰਦਾ ਹੈ, ਉਹ ਤੇ ਬਿਲਡਰ ਨੂੰ ਉਹ ਪੁਆਇੰਟ ਬਾਈ ਡਾਊਨ ਕਰਨ ਵਾਸਤੇ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਡਾਲਰ ਤੱਕ ਦੇਣਾ ਪੈਂਦਾ ਹੈ। ਇਸ ਤੋਂ ਇਲਾਵਾ ਉਹ ਵੀਹ ਵੀਹ ਤੀਹ ਤੀਹ ਹਜ਼ਾਰ ਡਾਲਰ ਤੁਹਾਨੂੰ ਕਲੋਜ਼ਿੰਗ ਕਾਸਟ ਵੀ ਪੇ ਕਰਦੇ ਹਨ। ਤੇ ਨਾਲ ਦੇ ਨਾਲ ਅੱਜ ਕੱਲ੍ਹ ਜਿਹੜੇ ਸ਼ੋਸ਼ੇ ਚੱਲ ਪਏ ਆ ਜੀ, ਅਸੀਂ ਤੁਹਾਨੂੰ ਅਪਲਾਈਐਂਸਸ ਵੀ ਆਫਰ ਕਰ ਰਹੇ ਹਾਂ, ਅਸੀਂ ਤੁਹਾਨੂੰ ਆਹ ਵੀ ਆਫਰ ਕਰ ਰਹੇ ਹਾਂ, ਸੋ ਬਥੇਰੀਆਂ ਚੀਜ਼ਾਂ ਪਾ ਕੇ ਬਿਲਡਰ ਆਲਰੇਡੀ ਸੱਤਰ ਅੱਸੀ ਨੱਬੇ ਹਜ਼ਾਰ ਡਾਲਰ ਜਿਹੜਾ ਉਧਰੋਂ ਲਾਸ ਖਾ ਲੇਗਾ, ਪਰ ਜਿਹੜੀ ਮਾਰਕੀਟ ਦੇ ਵਿੱਚ ਉਹਦੀ ਪ੍ਰਾਪਰਟੀ ਦੀ ਵੈਲਿਊ ਬਰਕਰਾਰ ਰੱਖਣ ਵਾਸਤੇ ਉਹਨੂੰ ਉੱਥੇ ਦੇ ਉੱਥੇ ਰੱਖ ਰਿਹਾ।
ਜਦ ਕਿ ਹੋਣਾ ਇਹ ਚਾਹੀਦਾ ਸੀ ਕਿ ਉਹ ਸਵਾ ਸੱਤ ਦਾ ਘਰ ਜੇ ਤੁਸੀਂ ਛੇ ਲੱਖ ਦਾ ਲੈ ਲੈਂਦੇ ਹੋ, ਉਵੇਂ ਲੱਖ ਡਾਲਰ ਨੈਗੋਸ਼ੀਏਟ ਕਰਕੇ ਜੇ ਘਰ ਦੀ ਕੀਮਤ ਛੇ ਲੱਖ ਆ ਜਾਂਦੀ ਹੈ, ਤੇ ਕੱਲ ਨੂੰ ਇਹਨੂੰ ਜਦੋਂ ਇੰਟਰਸਟ ਰੇਟ ਘਟਣ ਤੇ ਅਸੀਂ ਇਹਨੂੰ ਰੀਫਾਈਨੈਂਸ ਕਰਨ ਦੀ ਆਪਸ਼ਨ ਰੱਖ ਕੇ ਜੇ ਵੇਖੀਏ ਤੇ ਉਹਦੇ 'ਚ ਸਾਡਾ ਲੋਨ ਅਮਾਉਂਟ ਵੀ ਘੱਟ ਹੋਣਾ ਸੀ। ਰੀਫਾਈਨੈਂਸ ਕਰਕੇ ਸਾਡੀ ਜਿਹੜੀ ਆ ਇਹਦੇ ਵਿੱਚੋਂ ਅਸੀਂ ਮਾਰਗੇਜ ਇੰਸ਼ੋਰੈਂਸਸ ਵੇਵ ਕਰ ਸਕਦੇ ਸੀ ਤੇ ਆਪਣੇ ਘਰ ਨੂੰ ਜਿਹੜਾ ਐਟਲੀਸਟ ਇਹਦੀ ਪੇਮੈਂਟ ਨੂੰ ਥੱਲੇ ਲਿਆ ਸਕਦੇ ਸੀ। ਪਰ ਨਹੀਂ, ਜਦ ਕਿ ਉਹਨਾਂ ਨੇ ਆਪਸ਼ਨ ਇਹੀ ਰੱਖੀ ਕਿ ਘਰਾਂ ਦੀ ਜਿਹੜੀ ਵੈਲਿਊ ਆ ਉਹ ਉੱਥੇ ਹੋਲਡ ਕਰ ਦਿੱਤੀ ਹੋਈ। ਕੈਲੀਫੋਰਨੀਆ ਨੂੰ ਅਗਰ ਅਸੀਂ ਕੰਪੇਅਰ ਕਰੀਏ ਬਾਕੀ ਸਟੇਟਸ ਦੇ ਨਾਲ, ਟੈਕਸਸ, ਇੰਡੀਆਨਾ ਵਗੈਰਾ ਸਟੇਟਸ ਦੇ ਨਾਲ ਅਗਰ ਕੰਪੇਅਰ ਕਰੀਏ, ਜਿੱਥੇ ਬਹੁਤ ਭਾਰੀ ਗਿਣਤੀ ਦੇ ਵਿੱਚ ਮਾਈਗ੍ਰੇਸ਼ਨ ਵੀ ਹੋਈ ਹੈ ਪਿਛਲੇ ਪੰਜਾਂ ਸਾਲਾਂ ਦੇ ਵਿੱਚ, ਜੇ ਵੇਖ ਸਕਦੇ ਹਾਂ ਕਿ ਉੱਥੇ ਵੀ ਜਿਹੜੇ ਪ੍ਰਾਈਸਿਸ ਆ ਬਹੁਤ ਲਗਭਗ ਪੰਜਾਹ ਪਰਸੈਂਟ ਤੱਕ ਵੀ ਜਿਹੜੇ ਪ੍ਰਾਈਸਿਸ ਜਿਹੜੇ ਸੀ ਉਹ ਕੱਟ ਆਫ ਹੋ ਚੁੱਕੇ ਆ, ਪਰ ਫਿਰ ਵੀ ਅਸੀਂ ਉਹਨੂੰ ਕ੍ਰਾਈਸਿਸ ਨਹੀਂ ਕਹਿ ਰਹੇ ਦੋ ਹਜ਼ਾਰ ਅੱਠ ਦੇ। ਦੋਸਤੋ, ਇਹ ਬੜਾ ਫਰਕ ਆ ਇਸ ਟਾਈਮ ਦੇ ਉੱਪਰ। ਜੇ ਕਹਿ ਸਕਦੇ ਹਾਂ ਕਿ ਇਕਨੋਮਿਕਲੀ ਜਿਹੜਾ ਜ਼ਿਆਦਾਤਰ ਸਾਡਾ ਪੰਜਾਬੀ ਭਾਈਚਾਰਾ, ਜੇ ਅਸੀਂ ਟਰੱਕਿੰਗ ਇੰਡਸਟਰੀ ਜਾਂ ਸਟੋਰਸ ਨੂੰ ਲੈ ਕੇ ਇਸ ਟਾਈਮ ਇਕਨੋਮਿਕਲੀ ਸਲੋ ਜ਼ਰੂਰ ਚੱਲ ਰਹੇ ਆ, ਪਰ ਜਿਹੜੀ real estate ਮਾਰਕੀਟ ਦੇ ਵਿੱਚ ਜੇ ਸਾਡੇ ਮਨ 'ਚ ਅਜੇ ਵੀ ਕੋਈ ਡਾਊਟ ਹੈਗਾ ਵਾ ਕਿ ਅਸੀਂ ਸ਼ਾਇਦ ਥੋੜਾ ਰੁਕ ਜਾਈਏ ਤੇ ਇਹਦੇ ਨਾਲ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਘਰਾਂ ਦੀਆਂ ਜਿਹੜੀਆਂ ਕੀਮਤਾਂ ਨੇ ਉਹਨਾਂ ਤੇ ਫਰਕ ਪੈ ਜਾਏਗਾ, ਕ੍ਰਾਈਸਿਸ ਆ ਸਕਦੇ ਨੇ, ਕ੍ਰੈਸ਼ ਆ ਸਕਦੇ ਨੇ, ਇਹ ਹੋ ਜਾਏਗਾ, ਉੱਥੇ ਢਮਕਾਣਾ ਹੋ ਜਾਊਗਾ, ਇਹੋ ਜਿਹਾ ਕੁਝ ਵੀ ਹੁੰਦਾ ਅਜੇ ਤੱਕ ਤੇ ਨਜ਼ਰ ਨਹੀਂ ਆ ਰਿਹਾ। ਕਿਉਂਕਿ ਇਹਦੇ ਨਾਲ ਨਾਲ ਇੱਕ ਚੀਜ਼ ਹੋਰ ਵੀ ਦੇਖਣ ਵਾਲੀ ਹੈ ਕਿ throughout of the world ਜਿਹੜੇ ਮੇਨ ਮੇਨ ਵੱਡੇ ਵੱਡੇ ਸ਼ਹਿਰ ਨੇ, ਜਿਹਦੇ 'ਚ ਜ਼ਿਕਰ ਅਸੀਂ ਅਕਸਰ ਸੁਣਦੇ ਰਹੇ ਹਾਂ, G T A area, Toronto area ਹੋ ਗਿਆ, ਵੈਨਕੂਵਰ ਏਰੀਆ ਹੋ ਗਿਆ, ਜਾਂ ਅਸੀਂ ਇੰਗਲੈਂਡ ਦੀ ਗੱਲ ਕਰ ਲਈਏ ਜਾਂ ਆਸਟ੍ਰੇਲੀਆ ਦੀ ਗੱਲ ਕਰ ਲਈਏ, ਕਾਫੀ ਹੱਦ ਤੱਕ ਕ੍ਰਾਈਸਿਸ ਉੱਥੇ ਪ੍ਰਾਪਰਟੀਆਂ ਦੇ ਆਏ ਆ, ਇੰਟਰਸਟ ਰੇਟਸ ਡ੍ਰੌਪ ਹੋ ਚੁੱਕੇ ਨੇ, ਕੀਮਤਾਂ ਘਟ ਗਈਆਂ ਨੇ, ਮਾਰਕੀਟ ਦੇ ਵਿੱਚ ਜਿਹੜੀ ਸਪਲਾਈ ਆ ਉਹ ਵੱਧ ਗਈ ਹੋਈ ਆ। ਜਦ ਕਿ ਇਹਦੇ ਤੋਂ ਉਲਟਾ ਅਮਰੀਕਾ ਦੇ ਵਿੱਚ ਇੰਟਰਸਟ ਰੇਟ ਦਾ ਤੇ ਘਟਨਾ ਅਜੇ ਤੱਕ ਜਿਹੜੀ ਫੈਡ ਦੀ ਚੇਅਰ ਨੂੰ ਲੈ ਕੇ ਤੂ ਤੂ ਮੈਂ ਮੈਂ ਟਰੰਪ ਦੇ ਵਿੱਚ ਤੇ ਫੈਡ ਦੀ ਚੇਅਰ ਦੇ ਵਿੱਚ ਜਿਹੜੇ ਪਾਵਲ ਦੇ ਉਹਨਾਂ ਦੇ ਵਿੱਚ ਵਿੱਚ ਚੱਲਦੀ ਚੱਲਦੀ ਅਜੇ ਤੱਕ ਇਹਦਾ ਕੋਈ ਸਿੱਟਾ ਨਿਕਲਦਾ ਨਜ਼ਰ ਤੇ ਨਹੀਂ ਆ ਰਿਹਾ। ਜੇ ਇਹਦਾ ਸਿੱਟਾ ਆਉਣ ਵਾਲੇ ਸਾਲ ਦੇ ਵਿੱਚ ਦੋ ਹਜ਼ਾਰ ਛੱਬੀ ਤੱਕ ਵੀ ਨਜ਼ਰ ਆਉਂਦਾ ਹੈ, ਇਹ ਦੇਖਣਾ ਪਏਗਾ ਕਿ ਮਾਰਕੀਟ ਦੇ ਵਿੱਚ ਇਸ ਟਾਈਮ ਘਰਾਂ ਦੀ ਜਿਹੜੀ ਸਪਲਾਈ ਆ ਉਹ ਕਿਸ ਲੈਵਲ ਤੇ ਆ, ਕੀ ਬਿਲਡਰ ਇਸ ਟਾਈਮ ਤੇ ਸਟ੍ਰੈਟਜੀਕਲੀ ਪਲੇ ਕਰਦਾ ਸਿਰਫ ਤੇ ਸਿਰਫ ਆਪਣਾ ਮੁਨਾਫਾ ਦੇਖਦਾ ਹੋਇਆ ਕੀ ਸਪਲਾਈ ਨੂੰ ਉਸੇ ਤਰ੍ਹਾਂ ਹੋਲਡ ਕਰੇਗਾ ਸੋ that ਕਿ ਘਰਾਂ ਦੀਆਂ ਕੀਮਤਾਂ ਹਰ ਰਿਲੀਜ਼ ਤੇ ਵਧਾ ਵਧਾ ਕੇ ਆਮ ਲੋਕਾਂ ਨੂੰ ਵੇਚੀਆਂ ਜਾਣ। ਇਹ ਵੀ ਕਿਤੇ ਨਾ ਕਿਤੇ ਦੇਖਣਾ ਜ਼ਰੂਰ ਪਏਗਾ ਕਿ ਆਮ ਸੈਲਰ ਜਿਹੜਾ ਵਾ ਘਰ ਦੇ ਘਰਾਂ ਦੇ ਵਿੱਚ ਜੇ ਕੋਈ ਆਪਣਾ ਘਰ ਸੈੱਲ ਕਰਨਾ ਚਾਹੁੰਦਾ, ਉਹਨੂੰ ਮਾਰਕੀਟ ਕਿਸ ਤਰੀਕੇ ਨਾਲ ਪ੍ਰਭਾਵ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਕਰ ਸਕਦੀ ਆ। ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜਿਹੜੇ ਆ ਉਹ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਸਾਡੇ ਚੈਨਲ Zoom Punjabi ਟੀਵੀ ਨੂੰ ਸਬਸਕ੍ਰਾਈਬ ਕਰਨਾ ਤੇ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।